ਉਹਨੇ ਫਟਾਫਟ ਤੀਰ ਕੱਢਿਆ, ਕਮਾਲ ਨੂੰ ਚਾੜ੍ਹ ਲਿਆ, ਘੁੱਗੀ ਮਾਰਨ ਵਾਸਤੇ ਸ਼ਿਕਾਰ ਕਰਨ ਖਾਨ ਨੇ ਵੇਖ ਲਿਆ ਸਤਿਗੁਰੂ ਆ ਗਏ। ਸਤਿਗੁਰਾਂ ਬਲ ਤੁਰਿਆ ਜਾਂਦਾ। ਮਹਾਰਾਜ ਜੀ ਨੇ ਇੰਨੀ ਲਾਗੇ ਆ ਗਿਆ ਜਿੰਨੀ ਲਾਗੇ ਸਾਹਮਣੇ ਸੂਰਮੇ ਦਾ ਚੰਗੀ ਫੇਰੀ ਕੇ ਪਾਉ ਭੁਜੰਗ ਦਸਿਓ, ਸੁੱਟ ਬਾਜ ਕੇ ਬਾਣ ਲੱਗਾ ਫਲ ਵੇ, ਸਮਝਾਏ ਰਹੇ ਕਪਟੀ ਮਨ ਕੋ। ਜਿੰਨਾ ਇਹ ਐਡਾ ਬਲੀ ਮਹਾਰਾਜ ਦਾ ਪਹਿਰਾ ਸੀ। ਸਤਿਗੁਰੂ ਕਹਿੰਦੇ ਸਾਡਾ ਅਭਿਆਸ ਹੀ ਇੰਨਾ ਵਾ, ਤੈਨੂੰ ਇੱਥੇ ਮਾਰ ਦਈਏ, ਤੇਰੀ ਭੈਣ ਦੀਆਂ ਅਰਦਾਸਾਂ ਬਚਾਉਂਦੀਆਂ। ਮੈਂ ਬੜੇ ਪ੍ਰੇਮ ਨਾਲ ਜ਼ਿਕਰ ਕਰਦਾ ਹਾਂ ਸਤਿਕਾਰਯੋਗ ਗਿਆਨੀ ਸਰੂਪ ਸਿੰਘ ਜੀ ਕੰਡਿਆਣਾ ਸਾਹਿਬ ਖਾਲਸਾ ਜੀ, ਇਹਨਾਂ ਨੇ ਸਾਰੀ ਉਮਰ ਪੰਥ ਦੇ ਲੇਖੇ ਚ ਲਾਈ। ਇਹੋ ਜਿਹੀ ਗੱਲ ਕਰਨ ਨਹੀਂ ਡਿਆ। ਇਹਨੇ ਨੂੰ ਇੱਕ ਹੋਰ ਤੀਰ ਆ ਕੇ ਉੱਥੇ ਹੀ ਵੱਜਾ। ਉੱਤੇ ਕੁਝ ਲਿਖਿਆ ਸੀ ਕੋਈ ਨਾਲ, ਜਦੋਂ ਉਹਨੇ ਖੋਲ੍ਹਿਆ ਪੜ੍ਹਿਆ, ਲਿਖਿਆ ਸੀ ਸੈਦ ਖਾਨ ਤੇਰੇ ਸਿਰ ਵਿੱਚ ਤੇ ਸਾਡੇ ਤੀਰ ਵਿੱਚ ਤੇਰੀ ਭੈਣ ਦੀਆਂ ਅਰਦਾਸਾਂ ਨੇ ਜਿਹੜੀਆਂ ਤੈਨੂੰ ਬਚਾਉਣ ਡਈਆਂ, ਤੇ ਇਹ ਤੀਰ ਜਾਦੂ ਨਾਲ ਨਹੀਂ ਘੱਲਿਆ, ਸਾਡਾ ਅਭਿਆਸ ਇੰਨਾ ਆ। ਆਦਿਆਂ ਨਹੀਂ ਡਰਨਾ, ਇਹ ਗੁਰੂ ਜਾਦੂ ਨਾਲ ਡਰਾਉਂਦੇ ਆ। ਜੰਗ ਦੇ ਮੈਦਾਨ 'ਚ ਵੇਖੀ ਕੋਈ ਡਰ ਨਹੀਂ ਕਰਦੇ। ਏਦਾਂ ਨੂੰ ਫੇਰ ਵਸਾ ਲਿਆ। ਪੰਜ ਪਿਆਰੇ, ਪੰਜ ਵੀਰ, ਗੜਵਈ ਭਾਈ ਆਲਮ ਸਿੰਘ ਨੱਚਣਾ, ਮਹਾਰਾਜ ਜੀ ਦੀ ਫੌਜ ਦੇ ਸੈਨਾਪਤੀ ਭਾਈ ਉਦੇ ਸਿੰਘ ਸ਼ਹੀਦ, ਨਾਲ ਬਾਬਾ ਬਚਿੱਤਰ ਸਿੰਘ, ਬਾਬਾ ਦਾਨ ਸਿੰਘ ਯੋਧੇ ਸਾਜ ਜਾਣ, ਸਾਜ਼ ਸੁਰ ਕਰ ਲੈਣ। ਅਸੀਂ ਤੇ ਆ ਕੇ ਸਿੱਧਾ ਹੀ ਛੁੱਟ ਪਏ। ਉਹਨਾਂ ਨੇ ਪਹਿਲਾਂ ਸੁਰ ਤਾਲ ਸੈੱਟ ਕਰਕੇ ਫਿਰ ਤੁਹਾਨੂੰ ਜਿਹੜੇ ਸ਼ਬਦ ਆ।
ਪਿੰਡ ਦਾ ਕੀ ਨਾਮ ਹੈ? ਗੁਰਦੁਆਰਾ ਸਾਹਿਬ ਨਾਮ ਵੀ ਇੱਥੇ ਕੀ ਆ ਸਾਲਾਨਾ ਅਹ, ਅਖੰਡ ਪਾਠ ਰੱਖੇ ਗਏ ਸੀ, ਅੱਜ ਭੋਗ ਵੀ ਪਾਏ ਗਏ ਸੀ।
ਇਹ ਸਿੱਧਵਾਂ ਦੋਨਾਂ ਦਾ ਗੁਰਦੁਆਰਾ ਸਾਹਿਬ ਹੈ ਜੀ, ਪਾਤਸ਼ਾਹੀ ਛੇਵੀਂ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਅਸੀਂ ਸਾਲਾਨਾ ਗੁਰਪੁਰਬ ਆਏ, ਜਿਹੜਾ ਤਰਵੰਜਵਾਂ ਗੁਰਪੁਰਬ ਆ ਚੱਲ ਰਿਹਾ ਆ, ਤੇ ਅਸੀਂ ਸਾਰਾ ਪਿੰਡ ਐਨ ਆਰ ਆਈ ਵੀਰ ਬੜੀ ਸ਼ਰਧਾ ਨਾਲ ਮਨਾ ਰਹੇ ਹਾਂ।
ਹਾਂਜੀ। ਇੱਥੇ ਜਿਹੜੀ ਦੂਰੋਂ ਦੂਰੋਂ ਸੰਗਤਾਂ ਆਈਆਂ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਇੱਥੇ ਲੰਗਰ ਪਾਣੀ ਦਾ ਟੁੱਟ ਪ੍ਰਬੰਧ ਵਰਤਦਾ ਆ, ਪੂਰਾ ਟਾਈਮ ਲੰਗਰ ਚੱਲਦਾ ਆ ਤਿੰਨ ਤਿੰਨੋਂ ਦਿਨ।
ਇਹ ਇਹ ਜਿਹੜਾ ਪ੍ਰੋਗਰਾਮ ਹੈ ਵਾਹਿਗੁਰੂ ਜੀ ਕਿੰਨੇ ਦਿਨ ਚੱਲਿਆ?
ਚੌ ਤੇਈ, ਚੌਵੀ ਤੇ ਪੱਚੀ ਤਰੀਕ ਜਨਵਰੀ ਹਰ ਸਾਲ ਲਗਾਤਾਰ ਹੁੰਦਾ ਹੈ।
ਇਸ ਪ੍ਰੋਗਰਾਮ ਵਿੱਚ ਐਨ ਆਰ ਆਈ ਤੇ ਗ੍ਰਾਮ ਪੰਚਾਇਤ ਵੱਲੋਂ ਵੀ ਕਾਫੀ ਸਹਿਯੋਗ ਹੋਇਆ।
ਸਾਰੇ ਪਿੰਡ ਦਾ ਸਹਿਯੋਗ ਆ, ਸਾਰੇ ਐਨ ਆਰ ਆਈ ਵੀਰਾਂ ਦਾ ਸਹਿਯੋਗ ਆ, ਤੇ ਇਹ ਇਮਾਰਤ ਨੂੰ ਬਣਾਉਣ ਦੇ ਵਿੱਚ ਵੀ ਸਾਰੇ ਐਨ ਆਰ ਆਈ ਵੀਰਾਂ ਦਾ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਚੱਲ ਰਿਹਾ।
ਵਾਹਿਗੁਰੂ ਜੀ, ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਗਲਤ ਰਾਹ ਪੈ ਗਏ ਆ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ?
ਉਹ ਸਾਡੇ ਇੱਥੇ ਸੰਸਥਾ ਬਣੀ ਹੈ ਜੀ ਗੁਰਦੁਆਰਾ ਸਾਹਿਬ, ਉਹਨਾਂ ਨੂੰ ਪਾਠ ਸਿਖਾਉਂਦੇ ਆ ਤੇ ਜਿਹੜੇ ਕਿ ਅੱਗੇ ਤੋਂ ਗ੍ਰੰਥੀ ਸਿੰਘ ਦੀ ਸੇਵਾ ਕਰ ਸਕਣ, ਇਹ ਪ੍ਰਬੰਧ ਸਾਰਾ ਚੱਲ ਰਿਹਾ।
ਇੱਥੇ ਕੋਈ ਦਸਤਾਰਬੰਦੀ ਵੀ ਕੀਤੀ ਗਈ?
ਦਸਤਾਰਬੰਦੀ ਕੀਤੀ ਜਾਂਦੀ ਆ।
ਹੋਰ ਤੁਸੀਂ ਆਪਣਾ ਜਿਹੜੇ
ਇਹ ਪਿੰਡ ਗੁਰਦੁਆਰਾ ਭਾਈ ਪੰਜਾਬ ਸਿੰਘ ਦੇ ਉੱਥੇ ਦਸਤਾਰਬੰਦੀ ਸ- ਸਿਖਾਈ ਜਾਂਦੀ ਆ।
ਹਾਂਜੀ ਬਾਬਾ ਜੀ, ਕੀ ਨਾਮ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਮੇਰਾ ਨਾਮ ਪਰਮਜੀਤ ਸਿੰਘ ਆ ਤੇ ਅੱਜ ਇੱਥੇ ਅਸੀਂ ਗੁਰਦੁਆਰਾ ਬੇਰ ਸਾਹਿਬ ਵਿੱਚ ਇਕੱਤਰ ਹੋਏ ਆ। ਤੇ ਇਹ ਗੁਰਦੁਆਰਾ ਬੇਰ ਸਾਹਿਬ ਅਹ, ਗਿਆਨੀ ਨਾਜ਼ਰ ਸਿੰਘ ਜੀ ਜਿਹੜੇ ਮੁੱਖ ਸੇਵਾਦਾਰ ਸੀਗੇ, ਤੇ ਉੱਨੀ ਸੌ ਅੱਸੀ ਦੇ ਤਕਰੀਬਨ ਪਹਿਲੋਂ ਛੋਟਾ ਜਿਹਾ ਉੱਧਰ ਕਮਰਾ ਬਣਾਇਆ ਸੀ, ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਇੱਧਰ ਮੰਜੀ ਸਾਹਿਬ ਦੀ ਸੇਵਾ ਹੋਈ, ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਸਾਰੇ ਸੇਵਾਦਾਰਾਂ ਨੇ, ਤਾਂ ਮੱਸਾ ਸਿੰਘ ਜੀ ਤੇ ਮੈਂ ਬਹੁਤ ਹੀ ਸਾਰੇ, ਮੈਨੂੰ ਵੀ ਥੋੜਾ ਬਹੁਤਾ ਸਮਾਂ ਮਿਲਿਆ ਸੇਵਾ ਕਰਨ ਦਾ। ਤੇ ਅਸੀਂ ਸਾਰੇ ਅਹ, ਨਗਰ ਨੇ, ਨਗਰ ਨੇ ਨਹੀਂ, ਇਲਾਕੇ ਦੀ ਸੰਗਤ ਨੇ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈ। ਤੇ ਇਹ ਜਿਹੜਾ ਗੁਰਪੁਰਬ ਮਨਾਇਆ ਜਾਂਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਤਾਰ ਪੁਰਬ ਦੇ ਸੰਬੰਧ ਦੇ ਵਿੱਚ, ਇਹ ਤਰਾਨਵੇਂ ਸਾਲ ਤੋਂ ਸਾਡੇ ਬਜ਼ੁਰਗ ਮਨਾਉਂਦੇ ਆ ਰਹੇ ਆ ਤੇ ਸਾਡੀ ਸੁਰਤ ਤੋਂ ਵੀ ਪਹਿਲਾਂ ਦਾ ਇਹ ਚੱਲਦਾ ਆ ਰਿਹਾ ਆ। ਤੇ ਬੜੀ ਧੂਮਧਾਮ ਦੇ ਨਾਲ ਤਿੰਨ ਦਿਨ, ਅਹ, ਇੱਕ ਦਿਨ ਨਗਰ ਕੀਰਤਨ ਦੇ ਵਿੱਚ ਸਾਰੇ ਨਗਰ ਦੀ ਸੰਗਤ ਇਕੱਤਰ ਹੋ ਕੇ ਲੰਗਰ ਦੀ ਸੇਵਾ, ਕੀਰਤਨ ਕਥਾ ਸੁਣਦੇ ਆ। ਤੇ ਦੂਸਰੇ ਦਿਨ ਆ ਦੋ ਦਿਨ ਹੁਣ ਦੀਵਾਨ ਇੱਥੇ ਸਜਾਏ ਜਾਂਦੇ ਆ। ਅਹ ਗੁਰ ਗੁਰਪੁਰਬ ਅਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੰਜ ਜਨਵਰੀ ਨੂੰ ਆਉਂਦਾ ਆ, ਪਰ ਉਸ ਦਿਨ ਤੇ ਬਹੁਤ ਸਾਰੇ ਅਹ, ਸ- ਪਾਸਿਆਂ ਦੇ ਦੀਵਾਨ ਲੱਗਦੇ ਆ ਤੇ ਢਾਡੀ ਜਥੇ ਜਾਂ ਹੋਰ ਕੀਰਤਨੀਆਂ ਜਥੇ ਅਵੇਲੇਬਲ ਨਹੀਂ ਸੀ ਹੁੰਦੇ। ਇਸ ਕਰਕੇ ਸਾਡੇ ਬਜ਼ੁਰਗਾਂ ਨੇ ਇਹ ਤੈਅ ਕੀਤਾ ਸੀਗਾ ਕਿ ਅਸੀਂ ਇਹ ਜਿਹੜਾ ਗੁਰਪੁਰਬ ਆ ਤੇਈ, ਚੌਵੀ, ਪੱਚੀ ਨੂੰ ਮਨਾਇਆ ਕਰਾਂਗੇ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇੱਥੇ ਚੱਲਦਾ ਆ ਰਿਹਾ।
ਠੀਕ ਹੈ।
ਠੀਕ ਹੈ।
ਮਿਹਰਬਾਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਸੁਖਵਿੰਦਰ ਸਿੰਘ ਨੇਕੀ ਜੀ, pindsidhwandona।
Guru Gobind Singh ji ਦੇ ਜਨਮ ਦਿਹਾੜੇ ਦੇ ਉੱਤੇ ਮੇਲਾ ਲੱਗਾ, ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਸਾਡੇ ਪਿੰਡ ਦੇ ਬਜ਼ੁਰਗ ਬਹੁਤ ਤਰੀਕੇ ਨਾਲ ਮਨਾ ਰਹੇ ਆ। ਪਹਿਲੋਂ ਤੋਂ ਉਹਨਾਂ ਦੇ ਮਗਰ ਸਾਡੀ ਸੰਗਤ, ਸਾਡੀ ਛੋਟੀ ਛੋਟੀ ਸੰਗਤ ਜਿਹੜੀ ਪਹਿਲੋਂ ਮਗਰ ਉੱਠੀ ਆ, ਉਸੇ ਤਰੀਕੇ ਨਾਲ ਉਹਨਾਂ ਬਜ਼ੁਰਗਾਂ ਦੇ ਮਗਰ ਹੀ ਜਾ ਰਹੀ ਹੈ ਸਾਡੀ, ਇਸੇ ਤਰੀਕੇ ਨਾਲ ਮਨਾ ਰਹੇ ਹਾਂ।
ਸਰਪੰਚ ਸਾਹਿਬ, ਇਸ ਪਿੰਡ ਵਿੱਚ ਕੋਈ ਕਬੱਡੀ ਟੂਰਨਾਮੈਂਟ ਵੀ ਆਉਂਦੇ ਹੋਣੇ ਨਾਲ ਦੇ ਨਾਲ?
ਆਪਾਂ ਜੀ ਇੱਕ ਹੁਣ ਬਾਰਾਂ ਤੇ ਤੇਰਾਂ ਫਰਵਰੀ ਨੂੰ ਟੂਰਨਾਮੈਂਟ ਰੱਖਿਆ, ਉਹਦੇ ਤੇ ਆਪਾਂ ਟੂਰਨਾਮੈਂਟ ਪਿੰਡ ਪੱਧਰ ਰੱਖਿਆ। ਆਪਾਂ ਦੂਏ ਜਿਹੜੇ ਆਮ ਪਲੇਅਰ ਆ ਦੂਸਰੇ ਚੱਲਦੇ ਆ, ਉਹ ਨਹੀਂ ਰੱਖਿਆ, ਪਿੰਡ ਪੱਧਰ ਰੱਖਿਆ ਟੂਰਨਾਮੈਂਟ ਆਪਾਂ। ਤੇ ਛੋਟੇ ਪਲੇਅਰ ਜਿਹੜੇ ਪੱਚੀ ਦਿਨ ਲਗਾਤਾਰ ਗਰਾਊਂਡ ਵਿੱਚ ਆਉਣਗੇ, ਉੱਦਾਂ ਵੈਸੇ ਉਹਨਾਂ ਨੂੰ ਪਿੰਡ ਦੀ ਪੰਚਾਇਤ ਵੱਲੋਂ, ਨਗਰ ਵੱਲੋਂ, ਐਨ ਆਰ I ਵੀਰਾਂ ਵੱਲੋਂ ਉਹਨਾਂ ਨੂੰ ਤਿੰਨ ਕਿਲੋ ਘੇ ਦੇਣਾ ਜੇ ਲਗਾਤਾਰ ਆਉਣਗੇ ਪੱਚੀ ਦਿਨ, ਪੰਜ ਛੁੱਟੀਆਂ ਦਿੱਤੀਆਂ ਉਹਨਾਂ ਨੂੰ ਮਹੀਨੇ। ਇਹ ਤਰੀਕਾ ਨਾਲ ਕੀਤਾ ਸ਼ੁਰੂ। ਟੂਰਨਾਮੈਂਟ ਹੈਗਾ ਆਪਣਾ ਬਾਰਾਂ ਤੇਰਾਂ ਫਰਵਰੀ।
ਬਾਬਾ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਆਪਣਾ ਕੀ ਕੀ
ਨੌਜਵਾਨ ਪੀੜ੍ਹੀ ਬਹੁਤ ਪਿੱਛੇ ਨੂੰ ਜਾ ਰਹੀ ਹੈ ਆਪਣੀ। ਸਿਰਫ ਇਹ ਜਿਹੜੀ ਨੌਜਵਾਨ ਪੀੜ੍ਹੀ ਦਾ ਮਕਸਦ ਆ, ਸਿਰਫ ਮਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਸਾਡਾ ਮੁੰਡਾ ਕੀ ਕਰਦਾ, ਤੇ ਇਹ ਜਿਹੜਾ ਬਜ਼ੁਰਗ ਹੁੰਦਾ ਬ- ਬੰਦਾ ਹੁੰਦਾ, ਉਹ ਤਾਂ ਪੈਸੇ ਕਮਾਉਣ ਦਿੰਦਾ, ਉਹ ਪੈਸੇ ਕਮਾ ਕੇ ਘਰ ਦੇ ਦਿੰਦਾ ਵਾ। ਜਿਹੜਾ ਮਾਤਾ ਨੂੰ ਜ਼ਿਆਦਾ ਪਤਾ ਹੁੰਦਾ ਇਸ ਚੀਜ਼ ਦਾ, ਤੇ ਮਾਤਾ ਜਿਹੜੀ ਪਰਦਾ ਰੱਖਦੀ ਆ, ਉਦੋਂ ਬੱਚੇ ਆਪਣੇ ਖਰਾਬ ਹੋ ਰਹੇ।
ਸਰਪੰਚ ਸਾਹਿਬ, ਇੱਕ ਹੋਰ ਮੈਸੇਜ ਦਿਓ, ਜਿੱਦਾਂ ਕਿ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਬਾਹਰ ਜਾਣ ਦੇ ਲਾਲਸਾ ਵਿੱਚ ਵਾਲ ਕਟਾਈ ਜਾਂਦੇ, ਕੇਸ ਕਟਾਈ ਜਾਂਦੇ, ਇਸ ਤਰ੍ਹਾਂ ਕੀ?
ਬਾਹਰ ਜਾਣ ਦੇ ਲਾਲਚ ਇਹ ਕਿ ਉੱਥੇ ਪੈਸੇ ਕਮਾਈ ਹੋਵੇ ਵੱਧ ਆ, ਕਮਾਈ ਦਾ ਕਰਕੇ ਜਾ ਰਹੇ ਆ ਕੁਛ ਬੱਚੇ। ਕੋਈ ਹੁਣ ਜਦੋਂ ਉਹਨਾਂ ਸਖਤਾਈ ਬਹੁਤ ਕਰ ਦਿੱਤੀ ਆ, ਵੈਸੇ ਜਾਣੋ ਹਟਦੇ ਨਹੀਂ, ਫਿਰ ਵੀ ਸਖਤਾਈ ਤੇ ਕਰਦੀ ਆ, ਪਰ ਇੱਥੇ ਵੀ ਕੀ ਹਾਲਤ ਮੰਦੀ ਹੋ ਗਈ ਆ। ਇੱਥੇ ਹੁਣ ਆਪਣੇ ਬੱਚੇ ਲੱਭਦੇ ਨਹੀਂ। ਹੁਣ ਘਰਾਂ ਦੇ ਘਰ ਪਿੰਡ ਖਾਲੀ ਹੋਏ ਆ, ਦਰਵਾਜ਼ਿਆਂ ਜਿੰਦੇ ਲੱਗੀ ਜਾਂਦੇ ਲੋਕਾਂ ਦੇ ਨੂੰ। ਬਹੁਤ ਹਾਲਤ ਮਾੜੀ ਹੋ ਰਹੀ ਆ ਦਿਨ ਤੋਂ ਦਿਨ।
ਹੋਰ ਇਹਦੇ ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਮੇਲੇ 'ਚ?
ਸੰਗਤਾਂ ਉਹਦੇ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਜੀ ਸਾਡੇ। ਹੁਣ ਅਸੀਂ ਗੁਰੂ ਘਰ ਨੂੰ ਬੜਾ ਹੋਰ ਵੱਡਾ ਨਹੀਂ ਕਰਨਾ ਚਾਹੁੰਦੇ, ਅਸੀਂ ਸੇਵਾ ਕਰਨੀ, ਜਿਹੜੀ ਸੇਵਾ ਹੀ ਕਰਨੀ ਹੈ ਬੱਚਿਆਂ ਦੀ। ਹੁਣ ਸਾਡਾ ਇਹੀ ਪ੍ਰੋਗਰਾਮ ਚੱਲਣਾ ਬਣਾਉਣਾ ਤਿੰਨੇ ਗੁਰਦੁਆਰਿਆਂ ਸਾਡਾ ਗੁਰੂ ਘਰ ਦੇ ਵਿੱਚ ਇਹੀ ਚੱਲਣਾ। ਹੁਣ ਗੁਰਦੁਆਰੇ ਬਹੁਤ ਸੋਹਣੇ ਬਣ ਗਏ ਆ ਤੇ ਸੰਗਤ ਦੀ ਸੇਵਾ ਹੀ ਕਰਨੀ ਹੈ।
ਠੀਕ ਹੈ ਸਰ।
ਹਾਂਜੀ, ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ।